ਸੌਖੀ ਨੀ ਕਬੱਡੀ ਬਿੱਲੋ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਹੁੰਦੀ ਸੌਖੀ ਨੀ ਕਬੱਡੀ ਬਿੱਲੋ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਅਸੀਂ ਕਬੱਡੀ ਗੀਤ ਸੁਣਾਉਣ ਲੱਗੇ ਹਾਂ, ਜੋ ਕਿ ਕਬੱਡੀ ਤੇ ਲਿਖਿਆ ਗਿਆ ਵਾ। ਜਿੰਨੇ ਵੀ ਮੇਰੇ ਵੀਰ ਕਬੱਡੀ ਖੇਡਦੇ ਨੇ, ਚਾਹੇ ਰੇਡਰ ਨੇ, ਚਾਹੇ ਮੇਰੇ ਵੀਰ ਉਹ ਸਟਾਪਰ ਨੇ, ਚਾਹੇ ਦਰਸ਼ਕ ਵੀਰ ਆ, ਕਬੱਡੀ ਦੇਖਣ ਵਾਲੇ ਦਰਸ਼ਕ ਵੀਰ ਆ, ਪ੍ਰਮੋਟਰ ਨੇ, ਜਿੰਨੇ ਵੀ, ਛੋਟੀ ਜੀ ਕੋਸ਼ਿਸ਼ ਕੀਤੀ ਆ। ਮੇਰਾ ਆਪਣਾ ਲਿਖਿਆ ਗੀਤ ਆ, ਗੀਤ ਦਾ ਨਾਂ ਕਬੱਡੀ ਆ ਜੀ। ਉਹ ਜਾਨ ਨਾਲ ਹੈ ਬਾਜੀ ਜਿੱਤੀ ਜਾਂਦੀ, ਤੇ ਜਾਨ ਨਾਲ ਹੈ ਜੱਗ ਤੇ ਚੜ੍ਹਾਈ ਹੁੰਦੀ। ਓਏ ਉਹ ਮਰਦਾ ਮਰਦਾ ਮਰ ਜਾਂਦਾ, ਤੇ ਜਿਹਦੀ ਯਾਰੀ ਨਸ਼ਿਆਂ ਦੇ ਨਾਲ ਪਾਈ ਹੁੰਦੀ। ਉਹ ਹੁੰਦੀ ਸੌਖੀ ਨੀ ਕਬੱਡੀ ਬਿੱਲੋ ਖੇਡਣੀ, ਸੌਖੀ ਨੀ ਕਬੱਡੀ ਬਿੱਲੋ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਹੁੰਦੀ ਸੌਖੀ ਨੀ ਕਬੱਡੀ ਬਿੱਲੋ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਪੋਹ ਮਾਘ ਦੇ ਮਹੀਨੇ ਪੈਂਦਾ ਛੱਡਣਾ, ਪੋਹ ਮਾਘ ਦੇ ਮਹੀਨੇ ਪੈਂਦਾ ਛੱਡਣਾ, ਮਿੱਟੀਏ ਨੀ ਨਿੱਘ ਵੀ ਰਜਾਈ ਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਨੀ ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਨੰਗਲ ਵਾਲੇ ਦੀ ਹੁੰਦੀ ਬੜੀ ਸੀ ਚੜਾਈ ਨੀ, ਆਲਾ ਖੁਸ਼ੀ ਫਿਰਦੇ ਨੇ ਰੇਡਰ ਭਜਾਈ ਨੀ। ਨੰਗਲ ਵਾਲੇ ਦੀ ਹੁੰਦੀ ਬੜੀ ਸੀ ਚੜਾਈ ਨੀ, ਆਲਾ ਖੁਸ਼ੀ ਫਿਰਦੇ ਸੀ ਰੇਡਰ ਭਜਾਈ ਨੀ। ਪੈਂਦਾ ਸੱਪਾਂ ਦੀਆਂ ਸੀਰੀਆਂ ਨੂੰ ਮਿੱਧਣਾ, ਪੈਂਦਾ ਸੱਪਾਂ ਦੀਆਂ ਸੀਰੀਆਂ ਨੂੰ ਮਿੱਧਣਾ, ਬੇੜਾ ਪਿੰਡ ਵਾਲੀ ਨਹਿਰ ਤੇ ਵੀ ਲਾਈਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਯਾਰਾਂ ਦਾ ਹੈ ਯਾਰ ਗੋਪੀ ਕਿਸੇ ਨਾਲ ਘੱਟ ਨੀ, ਏਕਮ ਠੂਰ ਵਾਲਾ ਕੱਢ ਦਿੰਦਾ ਵੱਟ ਨੀ। ਯਾਰਾਂ ਦਾ ਹੈ ਯਾਰ ਗੋਪੀ ਕੱਢ ਦਿੰਦਾ ਵੱਟ ਨੀ, ਏਕਮ ਠੂਰ ਵਾਲਾ ਕਿਸੇ ਨਾਲੋਂ ਘੱਟ ਨੀ। ਬਾਜੀ ਜੰਡ ਬੜਾ ਖੁਸ਼ੀ ਨਾਲ ਨੱਚਦਾ, ਬਾਜੀ ਜੰਡ ਬੜਾ ਖੁਸ਼ੀ ਨਾਲ ਨੱਚਦਾ, ਸੁੱਖ ਮਿਲਿਆ ਹੈ ਮਿਹਨਤ ਕਰਾਈ ਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ।
ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਸਭ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਉਹ ਦੇਖ ਲਈ ਗਰਾਊਂਡ ਵੇਟ ਸਿੱਧਵਾਂ ਦੀ ਆ ਕੇ ਨੀ, ਮੱਖਣ ਨੂੰ ਥੱਕ ਗਏ ਆ ਬੜਾ ਸਮਝਾ ਕੇ ਨੀ। ਉਹ ਵੇਖ ਲਈ ਗਰਾਊਂਡ ਵੇਟ ਸਿੱਧਵਾਂ ਦੀ ਆ ਕੇ ਨੀ, ਮੱਖਣ ਨੂੰ ਥੱਕ ਗਏ ਆ ਬੜਾ ਸਮਝਾ ਕੇ ਨੀ। ਹੇਠ ਹਾੜ ਦਾ ਮਹੀਨਾ ਬੜਾ ਤਪਦਾ, ਜੇਠ ਹਾੜ ਦਾ ਮਹੀਨਾ ਬੜਾ ਤਪਦਾ, ਤਾਂ ਵੀ ਨਹੀਂ ਪੁਰ ਘਬਰਾਈ ਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਪੋਹ ਮਾਘ ਦੇ ਮਹੀਨੇ ਪੈਂਦਾ ਛੱਡਣਾ, ਮਾਘ ਦੇ ਮਹੀਨੇ ਪੈਂਦਾ ਛੱਡਣਾ, ਮਿੱਟੀਏ ਨੀ ਨਿੱਘ ਵੀ ਰਜਾਈ ਦਾ। ਸੌਖੀ ਨੀ ਕਬੱਡੀ ਹੁੰਦੀ ਖੇਡਣੀ, ਜੱਫਾ ਕੱਲੇ ਕੱਲੇ ਰੇਡਰਾਂ ਨੂੰ ਲਾਈਦਾ। ਲਓ ਵੀ ਦੋਸਤੋ, ਛੋਟੀ ਜੀ ਕੋਸ਼ਿਸ਼ ਕੀਤੀ ਆ, ਸਬਸਕ੍ਰਾਈਬ ਵੀ ਕਰਿਓ ਤੇ ਸ਼ੇਅਰ ਵੀ ਜ਼ਰੂਰ ਵੀਰੇ ਕਰਿਓ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਕਰਦੇ।